Preview. Preview. Preview.
ਗਿਆਨ ਕੀ ਆਸ ਤੇ ਨਰ ਦੋਜਖ ਜਾਹਿੰਗੇ, ਸਤ ਭਾਖੈ ਰਵਿਦਾਸ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੇਵ ਜੈ ਭੀਮ। ਡਾਕਟਰ ਗੁਰੂ ਰਵਿਦਾਸ ਸਾਹਿਬ, ਗੁਰੂ ਰਵਿਦਾਸ ਮਹਾਰਾਜ ਤੇਰੀ ਸੋਚ ਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਮਾਜ ਦੇ ਪ੍ਰਚਾਰਕ, ਜਥੇਬੰਦੀਆਂ ਸਮੂਹ ਗਰਮ ਦਲੀਏ ਸਾਡੇ ਬਹੁਤ ਵਿਦਵਾਨ ਆ ਮੁੰਡੇ, ਜਿੰਨੀਆਂ ਵੀ ਜਥੇਬੰਦੀਆਂ ਬਹੁਤ ਵਿਦਵਾਨ ਨੇ, ਇਹਨਾਂ ਨੂੰ ਜਿੰਨਾ ਮਰਜ਼ੀ ਸੁਣ ਲਓ, ਜਿੰਨਾ ਮਰਜ਼ੀ ਇਹਨਾਂ ਤੋਂ ਸਮਾਂ ਲਵਾ ਲਓ, ਪਰ ਅੱਜ ਇਹ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਦੇ ਆ। ਮਹਾਂਪੁਰਸ਼ਾਂ ਨੇ ਸਵੇਰ ਤੋਂ ਦੁਪਹਿਰ ਤੋਂ ਤਕਰੀਬਨ ਆਪ ਜੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਸ਼੍ਰੋਮਣੀ ਕਮੇਟੀ ਵੱਲੋਂ ਲੈਟਰ ਇੱਕ ਉਹਨਾਂ ਨੇ ਆਪਣੇ ਪ੍ਰਚਾਰਕਾਂ ਨੂੰ ਦਿੱਤਾ, ਜਿਹੜਾ ਕਿ ਮਸਲਾ ਬਹੁਤ ਗੰਭੀਰਤਾ ਵਾਲਾ ਹੈ ਗੁਰੂ ਔਰ ਭਗਤ ਦਾ। ਪਰ ਗੁਰੂ ਰਵਿਦਾਸ ਮਹਾਰਾਜ ਜੀ, ਜੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੱਲ ਪੜ੍ਹਦੇ ਆ, ਉਹਦੇ ਵਿੱਚ ਮਹਾਂਪੁਰਸ਼ ਦੱਸ ਕੇ ਹਟੇ ਆ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੀ। ਜੇ ਗੁਰੂ ਬਾਣੀ ਆ ਤਾਂ ਬਾਣੀ ਦੇ ਵਿੱਚ ਬੈਠੇ ਸਾਰੇ ਮਹਾਂਪੁਰਸ਼ ਕੌਣ ਆ? ਉਹ ਵੀ ਗੁਰੂ ਆ। ਬਾਹਰ ਸ਼੍ਰੀ ਪਹਿਲਾਂ ਇਹਦਾ ਨਾਮ ਆਦਿ ਸ਼੍ਰੀ ਗੁਰੂ ਗ੍ਰੰਥ, ਆਦਿ ਗ੍ਰੰਥ ਸੀ। ਔਰ ਜਦੋਂ ਗੁਰਤਾ ਗੱਦੀ ਬਖਸ਼ੀ ਆ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ। ਬਾਹਰ ਬਾਣੀ ਸੰਤ ਦੇਸ ਰਾਜ ਜੀ ਪਹਿਲਾਂ ਕਹਿ ਕੇ ਗਏ, ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ। ਉਹ ਕਹਿੰਦੇ ਧੰਨ ਆ ਧੰਨ ਆ ਹਰ ਭਗਤ ਜਿਹੜਾ ਹਰੀ ਪਰਮਾਤਮਾ ਦੀ ਭਗਤੀ ਕਰਦਾ, ਉਹ ਤਾਂ ਕਹਿੰਦੇ ਮੇਰਾ ਸਤਿਗੁਰੂ ਆ। ਜੇ ਗੁਰੂ ਸਤਿਗੁਰੂ ਨੂੰ ਕਹਿੰਦੇ ਆ ਤਾਂ ਸਾਡੇ ਕੀੜੇ ਪਏ ਆ, ਸਾਡੀ ਜ਼ੁਬਾਨ ਟੁੱਟਦੀ ਹੈ, ਗੁਰੂ ਨੂੰ ਗੁਰੂ ਨਹੀਂ ਲੱਗਦੇ। ਇਹ ਗੁਰੂ ਨੂੰ ਜਿਹੜੀ ਗੁਰਬਾਣੀ ਬਾਅਦ ਚ ਆਈ, ਪਹਿਲਾਂ ਗੁਰੂ ਆਏ ਆ। 52 ਰਾਜੇ ਗੁਰੂ ਰਵਿਦਾਸ ਜੀ ਦੇ ਰਾਜੇ ਰਾਣੀਆਂ ਸੇਵਕ ਹੋਏ ਆ, 52 ਰਾਜੇ ਰਾਣੀਆਂ। ਜਿਹੜੀ ਬਾਣੀ ਆ ਉਹ ਬਾਅਦ ਚ ਆਈ ਆ, ਪਹਿਲਾਂ ਕੌਣ ਆਇਆ? ਗੁਰੂ ਆਏ ਆ। ਉਹ ਜਿਹੜੇ ਗੁਰੂ ਆ ਉਹ ਬਾਣੀ ਉਚਾਰਨ ਕੀਤੀ ਆ। ਜਿਹੜੀ ਬਾਣੀ ਆ ਗੁਰੂਆਂ ਨੇ ਉਚਾਰਨ ਕੀਤੀ ਤਾਂ ਬਾਣੀ ਆਈ ਆ, ਪਹਿਲਾਂ ਬਾਣੀ ਨਹੀਂ ਆਈ। ਜੇ ਬਾਣੀ ਗੁਰੂ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਕੀ ਆ? ਉਹ ਸਾਡੇ ਸਤਿਗੁਰੂ ਆ। ਇਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਜੋ ਅੱਜ ਭਗਤ ਸ਼ਬਦ ਕਹਿ ਰਹੇ ਆ, ਇਹ ਕੌਣ ਆ? ਇਹ ਕੌਣ ਸੀਗੇ? ਇਹ ਪੁਜਾਰੀ ਸੀਗੇ, ਇਹ ਗੁਰੂ ਘਰ ਦੇ ਪੁਜਾਰੀ ਸੀਗੇ। ਅੱਜ ਸ਼੍ਰੋਮਣੀ ਅਕਾਲੀ ਦਲ ਕਮੇਟੀ ਬਣ ਗਈ। ਇਹ ਆਪਣੇ ਆਪ ਨੂੰ ਉਹ ਜਿਹੜਾ ਲੈਟਰ ਕੱਢਿਆ ਉਹਦੇ ਉੱਤੇ ਪਤਾ ਕੀ ਲਿਖਿਆ? ਸਿੰਘ ਸਾਹਿਬ। ਇਹਨਾਂ ਨੂੰ ਪੁੱਛਣ ਵਾਲਾ ਵੀ ਤੁਹਾਨੂੰ ਸਾਹਿਬ ਦੀ ਉਪਾਧੀ ਕਿਹਨੇ ਦਿੱਤੀ ਆ?
ਜਿਹੜਾ ਸਾਹਿਬ ਸਿੰਘ ਸਾਹਿਬ ਕਹਿੰਦੇ ਆ, ਨਿਹੰਗ ਸਾਹਿਬ ਕਹਿੰਦੇ ਆ, ਇਹਨਾਂ ਨੂੰ ਉਪਾਧੀ ਕਹਿ ਦਿੱਤੀ ਆ। ਇਹ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਚੈਲੰਜ ਕਰਦਾ ਕਿ ਉਹ 15-20 ਦੇ ਦਿਨਾਂ ਦੇ ਵਿੱਚ ਇਹਦਾ ਜਵਾਬ ਦੇਣ ਵੀ ਜੇ ਤੁਸੀਂ ਆਪ ਨਾ ਆਪਣੇ ਆਪ ਨੂੰ ਸਾਹਿਬ ਕਹਿੰਦੇ ਆ, ਜਿਹੜੇ ਗੁਰੂ ਆ ਉਹਨਾਂ ਨੂੰ ਤੁਸੀਂ ਭਗਤ ਕਹਿੰਦੇ ਹੋ, ਉਹ ਗੁਰੂ ਨਹੀਂ। ਇੱਕ ਪਾਸੇ ਹਰ ਰੋਜ਼ ਪ੍ਰਚਾਰ ਦੇ ਆ, ਇੱਕ ਪਾਸੇ ਗੁਰੂ ਦੇ ਦੂਜੇ ਗੁਰੂ ਦੂਸਰੇ ਅੰਗ ਤੇ ਬੈਠੇ ਆ। ਜਿਹੜੇ ਆਮ ਲੋਕ ਆ, ਉਹ ਕਿੱਦਾਂ ਗੁਰੂ ਵੱਲ ਅੰਗ ਤੇ ਬਹਿ ਜਾਣਗੇ? ਜੇ ਗੁਰੂ ਗੁਰੂ ਬੈਠਣਗੇ। ਸਾਨੂੰ ਇਹਨਾਂ ਦੇ ਮਗਰ ਲੱਗਣ ਦੀ ਲੋੜ ਨਹੀਂ, ਇਹਨਾਂ ਦੀ ਕੋਈ ਸੁਣਨ ਦੀ ਕੋਈ ਜ਼ਰੂਰਤ ਨਹੀਂ। ਜੇ ਗੁਰੂ ਕਹਿਣਾ, ਅਸੀਂ ਹਿੱਕ ਦੇ ਜ਼ੋਰ ਨਾਲ ਗੁਰੂ ਕਵਾਂਗੇ, ਹਿੱਕ ਦੇ ਜ਼ੋਰ ਨਾਲ ਗੁਰੂ ਔਰ ਸਤਿਗੁਰੂ ਕਹਾਂਗੇ। ਕੋਈ ਮਾਈ ਦਾ ਲਾਲ ਜੰਮਿਆ ਨਹੀਂ ਸਾਨੂੰ ਗੁਰੂ ਤੋਂ ਰੋਕਣ ਵਾਲਾ।
ਬੋਲੇ ਸੋ ਨਿਰਭੈ।
ਕੋਈ ਦੁਨੀਆ 'ਚ ਜੰਮਿਆ ਨਹੀਂ ਜਿਹੜਾ ਸਾਡੇ ਸਤਿਗੁਰੂ ਨੂੰ ਗੁਰੂ ਤੋਂ ਕਹਿਣ ਨੂੰ ਸਾਨੂੰ ਵਰਜੇ। ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਚੋਟੀ ਦਾ ਮਤਲਬ ਕਹਿੰਦੇ ਨਾ, ਭਗਤ ਮਤਲਬ ਬੋਲਦੇ ਆ। ਅਸੀਂ ਹਰ ਰੋਜ਼ ਗੁਰੂ ਰਵਿਦਾਸ ਜੀ ਦਾ ਮਾਨ ਸਨਮਾਨ ਲੈਂਦੇ ਆ, ਸਟੇਜ ਦੇ ਉੱਤੇ ਵੀ ਅਸੀਂ ਭਗਤ ਕਹਿ ਲੈਂਦੇ ਆ, ਉਹ ਕਹਿ ਲੈਂਦੇ ਆ। ਉਸ ਵੇਲੇ ਸਾਨੂੰ ਕੀ ਗੱਲ ਹੈ, ਅਸੀਂ ਕਿਉਂ ਨਹੀਂ ਉਹਨਾਂ ਨੂੰ ਕਿਉਂ ਨਹੀਂ ਗੁਰੂ ਕਹਿੰਦੇ? ਇਹ ਗੁਰਬਾਣੀ 'ਚ ਬੈਠੇ ਸਾਰੇ ਸਾਡੇ ਗੁਰੂ ਸਾਹਿਬ ਆ। ਸਾਡੀਆਂ ਅਸੀਂ ਕਹਿੰਦੇ ਕੀ ਗੱਲ, ਉਹ ਸਾਡੇ ਸਤਿਗੁਰੂ ਨਹੀਂ? ਅਸੀਂ ਗੁਰੂ ਰਵਿਦਾਸ ਜੀ ਨੂੰ ਤਾਂ ਮਤਲਬ ਸਨਮਾਨ ਦਿਵਾਉਣਾ। ਬਾਬਾ ਮਹਾਂਪੁਰਸ਼ਾਂ ਨੂੰ ਨੀਚਾ ਕਿ ਸਾਨੂੰ ਵਿਚਾਰ ਲਿਆ, ਸਾਨੂੰ ਇਹਨਾਂ ਪੁਜਾਰੀਆਂ ਦੇ ਮਗਰ, ਇਹ ਤਨਖਾਹੀਆਂ ਮਗਰ, ਇਹ ਦਰਵਾਜ਼ੇ, ਇਹ ਤਨਖਾਹੀਏ ਸਾਨੂੰ ਸੁਣਗੇ। ਜੇ ਬਾਣੀ ਗੱਲ ਕਰੀਏ ਗੁਰੂ ਸਾਹਿਬ ਦੀ, ਜਦੋਂ ਗੁਰੂ ਗ੍ਰੰਥ ਸਾਹਿਬ ਜਾਂਦਾ ਹੋਵੇ, ਜਦੋਂ ਗੁਰੂ ਸਾਹਿਬ ਗੁਰੂ ਸਿੰਘ ਮਹਾਰਾਜ ਜੀ ਅਨੰਦਪੁਰ ਕਿਲ੍ਹਾ ਛੱਡਿਆ ਸੀ, ਉਹਨੇ ਕਿਲ੍ਹਾ ਛੋਟਾ ਬਣਾਇਆ, ਛੱਡਣ ਬਣਾਇਆਗਾ। 5 ਸਾਲ ਨੇ ਕੀਤਾ ਸੀ ਮਹਾਰਾਜ, ਇਹ ਗੱਲ ਲੜਾਈਆਂ ਜਿਹੜੇ ਦਾ ਮਲ ਸਾਡਿਆਂ ਨੂੰ ਮਾਰਿਆ, ਤੁਸੀਂ ਇੱਕ ਕਿਰਪਾ ਕਰੋ, ਅਨੰਦਪੁਰ ਕਿਲ੍ਹਾ ਛੱਡ ਕੇ ਚਲੇ ਜਾਓ। ਜਦੋਂ ਸਭ ਘੋੜੇ ਦੀ ਲਗਾਮਾਂ ਪਿਆ ਸੀ, ਸੰਤਾਂ ਦਿੰਦੇ ਆ, ਕੋਈ ਲਗਾਮਾਂ ਫੜ ਕੇ ਦੇ ਗਏ। ਉਹਨਾਂ ਨੇ ਤਨਖਾਹ ਜਾਓ, ਵਿਆਹ ਬਦਾਵੇ ਲਿਖ ਕੇ ਦੇ ਗਏ ਸੀਗੇ, ਜਿਹੜੇ ਕੜਾਹ ਛੱਡਣ ਵਾਲੇ। ਉਹ ਬਦਾਵੇ ਚਲੇ ਭੱਜ ਗਏ। ਆਇਓ ਗੱਲਾਂ ਗਿਆ। ਜਦੋਂ ਗੁਰੂ ਗੋਬਿੰਦ ਮਤਲਬ ਅਨੰਦਪੁਰ ਦਾ ਕਿਲ੍ਹਾ, ਉਸ ਵੇਲੇ ਵੀ ਗੁਰੂ ਗ੍ਰੰਥ ਰੱਖਿਆ ਕਰੂੰਗਾ। ਸਾਰਿਆਂ ਦੇ ਸਾਰਿਆਂ ਨੀਵੀਆਂ ਅਸੀਂ ਕਹਿੰਦੇ ਮਹਾਰਾਜ ਦੇ ਰਾਜ ਦੇ ਵਿੱਚ ਸਾਨੂੰ ਔਰ ਸਾਨੂੰ ਪਰਿਵਾਰ ਦੀ ਬਚਾਉਣੀ ਔਖੀ ਆ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਰੱਖਿਆ ਕਿੱਦਾਂ ਕਰਾਂਗੇ? ਇਹ ਇਤਿਹਾਸ ਆ, ਪੜ੍ਹ ਲਓ, ਸਿੱਖੀ ਪੜ੍ਹ ਲਓ। ਆ ਜਿਹੜੇ ਸਾਧੂ, ਆ ਸਾਡੇ ਮੁਰਸ਼ਿਦ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਸ਼ੀਸ਼ੇ ਨਾਲ ਲਾ ਕੇ, ਟੰਗਾਂ ਦੇ ਵਿੱਚ ਲੁਕੋ ਕੇ, ਬੰਦੂਕਾਂ ਦੇ ਵਿੱਚ ਲੁਕੋ ਕੇ ਉਹਨਾਂ ਨੇ ਝੱਗ ਵਿੱਚ ਰੱਖੇ ਸੀਗੇ। ਜਦੋਂ ਮਹਾਂਪੁਰਸ਼ ਪੜ੍ਹਦੇ ਲਿਖਦੇ ਨਾਮਾ ਆਉਂਦਾ ਸੀ, ਪਿੰਡਾਂ ਜਾਂਦੇ ਸ਼ਬਦ ਪੜ੍ਹਦੇ, ਨਾਲੇ ਭਿੱਖਿਆ ਮੰਗਦੇ, ਸ਼ਬਦ ਪੜ੍ਹਦੇ ਜਾਂਦੇ ਸੀ। ਉਹ ਸਾਡੀਆਂ ਪੁਰਾਣੀਆਂ ਮਾਂ, ਸਾਡੇ ਬਜ਼ੁਰਗ ਸੀ, ਉਹਨਾਂ ਨੂੰ ਸ਼ਬਦ ਜ਼ੁਬਾਨੀ ਯਾਦ ਸੀਗੇ, ਕਿਉਂਕਿ ਮਹਾਂਪੁਰਸ਼ ਜਿਹੜੇ ਆ ਪਿੰਡਾਂ ਦੇ ਵਿੱਚ ਜਦੋਂ ਭਿੱਖਿਆ ਲੈਣ ਜਾਂਦੇ ਸੀਗੇ, ਉਹ ਸ਼ਬਦ ਪੜ੍ਹ ਜਾਂਦੇ, ਉਹ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਦੇ ਸੀ।
ਅੱਜ ਵੀ ਮਹਾਂਪੁਰਸ਼ ਜਿਹੜੇ ਆ ਪ੍ਰਚਾਰ ਪ੍ਰਸਾਰ ਕਰਦੇ ਆ। ਜਦੋਂ ਇਹਨੀ ਮਹਾਂਪੁਰਸ਼ਾਂ ਨੇ ਦੱਸਿਆ ਵੀ ਇਹਦੇ ਵਿੱਚ ਛੇਆਂ ਗੁਰੂਆਂ ਦੀ, ਬਾਕੀ ਗੁਰੂਆਂ ਦੀ ਬਾਣੀ ਆ, ਇਹ ਮੰਨਦੇ ਨਹੀਂ। ਜਦੋਂ ਇਹਨਾਂ ਨੂੰ ਪਤਾ ਲੱਗਾ, ਪੜ੍ਹ ਲਿਖ ਕੇ ਜਦੋਂ ਇਹਨਾਂ ਨੇ ਵਿਚਾਰ ਕੀਤੀ, ਕਹਿੰਦੇ ਵਾਕਈ ਇਹ ਤਾਂ ਇਲਾਹੀ ਆ। ਇਹ ਤਾਂ ਕਹਿੰਦੇ ਧੰਨ ਧੰਨ ਬਾਣੀ ਨਿਰੰਕਾਰ, ਤੇ ਇਹ ਤਾਂ ਕਹਿੰਦੇ ਨਿਰੰਕਾਰ ਦੀ ਆ। ਇਹਨਾਂ ਮਹਾਂਪੁਰਸ਼ਾਂ ਤੋਂ ਇਹਨਾਂ ਨੇ ਬਾਣੀ ਦੇ ਬਾਰੇ ਸੁਣਿਆ, ਬਾਣੀ ਇਹਨਾਂ ਦੇ ਕੋਲ, ਮਹਾਂਪੁਰਸ਼ਾਂ ਦੇ ਕੋਲ ਸੰਥਿਆ ਨਹੀਂ। ਅੱਜ ਉਹ ਕਾਬਜ਼ ਹੋ ਕੇ ਬਹਿ ਗਏ, ਕਹਿੰਦੇ ਇਹ ਬਾਣੀ ਸਾਡੀ ਆ, ਇਹ ਕੀ ਲੱਗਦੇ ਬਾਣੀ ਦੇ? ਜੇ ਅੱਜ ਗੁਰੂ ਰਵਿਦਾਸ ਜੀ ਦੇ ਅਸੀਂ ਦੀਦਾਰ ਕਰਦੇ ਹਾਂ, ਅਸੀਂ ਗੁਰੂ ਸਾਹਿਬ ਦੇ ਕਰ ਰਹੇ ਹਾਂ, ਕਿਉਂਕਿ ਗ੍ਰੰਥ ਸ਼ਾਸਤਰ ਬਹੁਤ ਹੈ ਦੁਨੀਆ ਤੇ, ਪਰ ਗੁਰੂ ਰਵਿਦਾਸ ਦਾ ਨਾਮ ਕਿਤੇ ਵੀ ਦਰਜ ਨਹੀਂ। ਜੇ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਜਿਨ੍ਹਾਂ ਨੇ ਸਾਨੂੰ ਦੱਸਿਆ ਤੁਹਾਡੇ ਰਹਿਬਰ। ਸਾਧੂ ਸੰਪਰਦਾਇ ਸੋਸਾਇਟੀ ਦੇ ਸੱਦੇ ਤੇ ਸਾਰੇ ਆਏ ਆ ਔਰ ਸਾਡੇ ਜੱਸੀ ਜੀ, ਸਾਡੇ ਕਮਲ ਜੀ ਬੰਗਾ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ ਅੱਗੇ ਹੋ ਕੇ ਕੀਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਨੂੰ ਕਿਸੇ ਦੇ ਕੋਲੋਂ ਭੀਖ ਲੈਣ ਦੀ ਲੋੜ ਨਹੀਂ, ਸਾਡਾ ਹੱਕ ਆ ਗੁਰੂ ਰਵਿਦਾਸ ਜੀ ਨੂੰ ਸਤਿਗੁਰੂ ਕਹਿਣ ਦਾ। ਔਰ ਅਸੀਂ ਚਾਹੇ ਪਿਆਰ ਨਾਲ ਕਹੀਏ, ਚਾਹੇ ਅਸੀਂ ਹਿੱਕ ਦੇ ਜ਼ੋਰ ਤੇ ਕਹੀਏ, ਚਾਹੇ ਢੋਲ ਦੇ ਡੰਕੇ ਦੀ ਚੋਟ ਤੇ ਕਹੀਏ, ਅਸੀਂ ਸਤਿਗੁਰੂ ਹੀ ਕਹਾਂਗੇ। ਜੈ ਗੁਰਦੇਵ, ਜੈ ਭੀਮ। ਸਤਿਗੁਰੂ ਰਵਿਦਾਸ ਮਹਾਰਾਜ ਤੇਰੀ ਸੋਚ ਤੇ, ਸਤਿਗੁਰੂ ਰਵਿਦਾਸ ਮਹਾਰਾਜ ਤੇਰੀ ਸੋਚ ਤੇ। ਜੈ ਗੁਰਦੇਵ।